ਹੈਲੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਕੱਲ ਆਪਣੇ ਥੋੜਾ ਜਿਹਾ ਮੀਂਹ ਦਾ ਮੌਸਮ ਬਣ ਗਿਆ ਸੀਗਾ ਤੇ ਨਾਲੇ ਥੋੜੀ ਹਨੇਰੀ ਆਈ ਸੀ ਕੱਲ। ਅੱਜ ਕਿਹੜਾ ਮੌਸਮ ਅਜੇ ਠੀਕ ਆ ਤੇ ਕੱਲ ਨਾਲੋਂ ਤਾਂ ਠੀਕ ਆ। ਕੱਲ ਮੀਂਹ ਵੀ ਆਇਆ ਥੋੜਾ ਜਿਹਾ ਤੇ ਮੌਸਮ ਵੀ ਬੱਦਲਾਂ ਵਾਲਾ ਬਣ ਗਿਆ ਸੀ, ਪਰ ਮੀਂਹ ਬਾਹਲਾ ਨਹੀਂ ਆਇਆ ਸੀ, ਜਮਾਂ ਥੋੜਾ ਜਿਹਾ ਮੀਂਹ ਆਇਆ ਸੀਗਾ। ਤੇ ਮਿੱਤਰੋ, ਅੱਜ ਸੁਬਾਹ ਆਪਣੀ ਝੋਨੇ ਦੀ ਪਾਣੀ ਦੀ ਵਾਰੀ ਵੀ ਸੀਗੀ ਤੇ ਅੱਜ ਆਪਾਂ ਤੜਕੇ ਤੜਕੇ ਲਾਇਆ ਸੀ ਪਹਿਲਾਂ ਝੋਨੇ ਨੂੰ ਪਾਣੀ। ਤੇ ਹੁਣ ਵੀ ਮੈਨੂੰ ਲੱਗਦਾ ਖਾਲ ਦੇ ਵਿੱਚ ਪਾਣੀ ਚੱਲੀ ਜਾਂਦਾ ਹੋਣਾ, ਕਿਉਂਕਿ ਗਾਂਹ ਵਾਲੇ ਉਧਰ ਜਿਹੜੇ ਵਾਹਣ ਆ ਉਹਨਾਂ ਨੂੰ ਪਾਣੀ ਲੱਗੀ ਜਾਂਦਾ। ਤੇ ਆਜੋ ਵੇਖਦੇ ਆ ਵੀ ਲੱਗਦਾ ਪਾਣੀ ਚੱਲੀ ਜਾਂਦਾ ਪਾਣੀ ਕਿ ਨਹੀਂ। ਤੇ ਮਿੱਤਰੋ ਦੇਖੋ, ਖਾਲਾ ਤਾਂ ਫੁੱਲ ਵਗ ਰਿਹਾ, ਜਿੰਨਾ ਕਹਿ ਦਈਏ ਓਨਾ ਹੀ ਵਗ ਰਿਹਾ। ਬਸ ਚਾਰ ਉਂਗਲਾਂ ਦੀ ਬਿੱਥੀ ਰਹਿ ਗਈ, ਨਹੀਂ ਤਾਂ ਖਾਲਾ ਜਮਾਂ ਫੁੱਲ ਵੱਜੀ ਜਾਂਦਾ ਸੀ। ਤੇ ਇੱਧਰ ਵੀ ਪਾਣੀ ਟੁੱਟ ਗਿਆ ਆਪਣੀ ਥੋੜੀ ਜਵਾਰ 'ਚ ਯਾਰ, ਇੱਧਰ ਵੀ ਟੁੱਟ ਗਿਆ ਪਾਣੀ। ਹੁਣ ਆਹ ਵੇਖੋ, ਮਿੱਟੀ ਮੁੱਟੀ ਹੁਣ ਪਾਈ ਆ ਇੱਧਰ, ਫੱਟੀ ਨਾਲ ਵੀ ਮਿੱਟੀ ਹੁਣ ਲਾਤੀ ਥੋੜੀ, ਤਾਂ ਕਰਕੇ ਪਾਣੀ ਟੁੱਟਿਆ ਵੀ ਸੀਗਾ ਪਹਿਲਾਂ। ਤੇ ਖਾਲਾ ਦਾ ਫੁੱਲ ਵਗੀ ਜਾਂਦਾ। ਤੇ ਇੱਧਰ ਚੋਬਰ ਰੇਹੜੀ ਦੇ ਉੱਤੇ ਛਾਲਾਂ ਮਾਰੀ ਜਾਂਦਾ ਉੱਤੋਂ ਖੜ ਖੜ ਕੇ। ਤੇ ਇੱਧਰ ਵੀ ਫੁੱਲ ਘਰਿਆ ਖੜਾ, ਇੱਧਰ ਥੋੜੀ ਟੁੱਟ ਗਿਆ ਸੀ ਪਾਣੀ।
ਮਿੱਤਰੋ।
ਤੇ ਮਿੱਤਰੋ, ਇੱਧਰ ਦੇਖੋ ਫਿਰ, ਇੱਧਰ ਵੀ ਥੋੜਾ ਜਿਹਾ ਬੰਨ ਪਾਣੀ ਟੁੱਟ ਗਿਆ ਸੀਗਾ ਤੇ ਖਾਲੇ ਦੀ ਘੈਂਟ ਗੱਲਬਾਤ ਬਣਾਈ ਪਈ ਆ, ਘਾਹ ਘੂ ਘੱਟ ਕੇ ਜਮਾਂ। ਤੇ ਇੱਧਰ ਆਪਣੇ ਪੱਠਿਆਂ 'ਚ ਵੀ ਟੁੱਟ ਗਿਆ ਥੋੜਾ ਜਿਹਾ ਪਾਣੀ, ਇੱਥੇ ਵੀ ਹੁਣ ਮਿੱਟੀ ਲਾਈ ਆ। ਤੇ ਇੱਧਰ ਮੇਰਾ ਭਰਾ ਪੱਠੇ ਵੱਢਣ ਲੱਗਿਆ ਪਿਆ ਤੇ ਉੱਧਰ ਮੇਰੇ ਤਾਇਆ ਜੀ ਲੱਗੇ ਪਏ ਆ। ਤੇ ਮਿੱਤਰੋ, ਆਪਾਂ ਪੱਠੇ ਵੱਢ ਲਏ ਆ ਤੇ ਤੁਹਾਨੂੰ ਦੂਜੇ ਪਾਸੇ ਮੈਂ ਵਾਢਾ ਵਿਖਾਉਣਾ। ਆਪਾਂ ਇੱਕ ਪਾਸੇ ਲਾਏ ਆ, ਇੱਕ ਪਾਸੇ ਇੱਧਰੋਂ ਪਹਿਲਾਂ ਤਾਂ ਵੱਢ ਲਏ ਕਿਉਂਕਿ ਇੱਧਰ ਘਾਹ ਜਿਹਾ ਬਾਹਲਾ ਸੀ ਤੇ ਇੱਕ ਆਪਾਂ ਇੱਥੇ ਹੋਰ ਰੂੜੀ ਲਾਉਣੀ ਸੀ ਨਾਲ, ਤਾਂ ਕਰਕੇ ਇੱਧਰੋਂ ਵੱਢੇ ਆ। ਤੇ ਮੈਂ ਵੀ ਦੋ ਇੱਕ ਕੱਲ ਮੈਨੂੰ ਵੀ ਬੁਖਾਰ ਚੜ ਗਿਆ ਸੀ, ਫੁੱਲ ਬੁਖਾਰ ਚੜ ਗਿਆ ਸੀ ਤੇ ਤਾਂ ਹੀ ਮੇਰੀ ਆਵਾਜ਼ 'ਚ ਵੀ ਫਰਕ ਲੱਗ ਰਿਹਾ ਹੋਊਗਾ ਅੱਜ ਤੁਹਾਨੂੰ। ਤੇ ਆ ਰਿਹਾ ਆਪਣਾ ਪਹਿਲਾਂ ਵਾਲਾ ਵਾਢਾ, ਆਪਾਂ ਇੱਧਰ ਲਾਇਆ ਪਹਿਲਾਂ ਵਾਢਾ। ਦੇਖੋ ਫਿਰ, ਪਹਿਲਾਂ ਵੀ ਇੱਥੋਂ ਵੱਢ ਲਏ, ਇੱਥੇ ਪੱਠੇ ਬਾਹਲੇ ਵੱਡੇ ਸੀਗੇ, ਤਾਂ ਕਰਕੇ ਪਹਿਲਾਂ ਇੱਧਰੋਂ ਵੱਢੇ ਸੀ। ਤੇ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰੇ ਤੇ ਹੋ ਸਕਦਾ ਆਪਾਂ ਹੁਣ ਪੱਠੇ ਕੁਤਰ ਕੇ ਜਾਂ ਪੱਠੇ ਕੁਤਰਨ ਤੋਂ ਪਹਿਲਾਂ ਆਪਣਾ ਟੋਕਾ ਖੁੱਲ ਗਿਆ, ਕਿਉਂਕਿ ਟੋਕਾ ਆਪਣਾ ਖਰਾਬ ਹੋ ਗਿਆ, ਪੰਜ ਛੇ ਦਿਨ ਹੋ ਗਏ ਪੱਠੇ ਸਹੀ ਨਹੀਂ ਕੁਤਰਦਾ। ਹੋ ਸਕਦਾ ਹੁਣ ਆਪਾਂ ਖੋਲ੍ਹ ਗਏ ਟੋਕਾ, ਨਹੀਂ ਤੇ ਫਿਰ ਕੱਲ ਨੂੰ ਖੋਲਾਂਗੇ। ਚਲੋ ਆਜੋ ਫਿਰ ਚੱਲਦੇ ਹਾਂ ਘਰੇ। ਆ ਦੇਖੋ, ਇੱਥੇ ਕਦੋਂ ਕਦੋਂ ਚੱਲਦਾ ਰੁਕ ਜਾਂਦਾ। ਦੇਖੋ, ਰੁਕ ਗਿਆ ਸੀ।
ਆ ਜਾ।
ਚੱਲ ਪਿਆ ਫਿਰ। ਆ ਜਾ ਰੈਡੀ, ਚੱਲ ਪਿਆ ਸੀ। ਉਹ ਗਲਾਰੀ ਤਾਂ ਆਪਾਂ ਤਿੰਨ ਚਾਰ ਵਾਰੀ ਚੇਂਜ ਕਰਤੀ, ਨਵੀਆਂ ਲਿਆ ਲਿਆ ਕੇ ਵੀ ਪਾਤੀਆਂ, ਪਰ ਫਿਰ ਵੀ ਨਹੀਂ ਚੱਲਦਾ ਟੋਕਾ ਤਾਂ।
ਤੇ ਮਿੱਤਰੋ, ਤਾਂ ਕਰਕੇ ਅੱਜ ਆਪਾਂ ਥੱਲੇ ਪੱਲੀ ਵਿਛਾਈ ਆ ਵੀ ਕਿਉਂਕਿ ਆਪਾਂ ਹੁਣ ਟੋਕਾ ਖੋਲਾਂਗੇ, ਪੱਠੇ ਚੱਕ ਲਾਂਗੇ ਥੱਲੋਂ, ਨਹੀਂ ਤਾਂ ਆਪਾਂ ਸਿੱਧੇ ਹੀ ਕੁਤਰ ਦਿੰਨੇ ਅੱਗੇ ਤਾਂ।
ਲੋ ਵੀ ਮਿੱਤਰੋ, ਸਾਡਾ ਟੋਕਾ ਸਲਿੱਪ ਮਾਰਦਾ।
ਉਹ ਦੇਖੋ ਮਿੱਤਰੋ, ਖੜ ਗਿਆ ਫੇਰ ਟੋਕਾ।
ਕੀ ਆ?
ਆ ਜਾ ਡੈਡੀ, ਖੜ ਗਿਆ,
ਆਜਾ ਵੇਖ ਲੈ ਮੌਕਾ।
ਖੜ ਗਿਆ।
ਉਹ ਗਲਰੀ ਪਿੱਛੇ ਦੀ ਖੜੀ ਆ। ਆ ਪਾਸਾ ਵਾਲੇ ਚੂਹੇ ਜੇ ਖਰਾਬ ਹੋ ਗਏ ਜਿਵੇਂ ਪੱਠਿਆਂ ਵਿੱਚ ਲਾਇਆ।
ਕੀ ਆ?
ਕੀ ਹੋ ਗਈ?
ਤੇ ਮਿੱਤਰੋ, ਆਪਾਂ ਟੋਕਾ ਜਮਾਂ ਖੋਲਤਾ। ਦੇਖੋ, ਇੱਥੇ ਤਾਂ ਟੋਕਰੇ ਵਾਲੀਆਂ ਤਾਂ ਕੱਲੀਆਂ ਐਂਕਲਾਂ ਹੀ ਰਹਿ ਗਈਆਂ। ਹਨੇਰਾ ਹੋਇਆ ਪਿਆ ਤਾਂ ਕਰਕੇ ਨਹੀਂ ਤਾਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਸੁਬਾਹ ਵਿਖਾਊਂਗਾ। ਤੇ ਆਪਣਾ ਟੋਕਾ ਥੋੜ੍ਹਾ ਜਿਹਾ ਇੱਥੋਂ ਗਲਿਆ, ਹੁਣ ਨਹੀਂ ਦੀਂਦਾ ਪਿਆ, ਪਰ ਆਹ ਸਾਰਾ ਸਮਾਨ ਖੋਲ੍ਹਿਆ ਹੁਣ ਆਪਾਂ, ਬਹੁਤ ਟਾਈਮ ਲੱਗ ਗਿਆ ਆਪਾਂ ਨੂੰ। ਆਹ ਆਹ ਇੱਕ ਰੋਲਾ ਤੇ ਇੱਕ ਉਹ ਰੋਲਾ ਆ, ਖੋਲ੍ਹਣ ਤੇ ਆਪਾਂ ਨੂੰ ਡੇਢ ਘੰਟਾ ਲੱਗ ਗਿਆ ਟਾਈਮ। ਤੇ ਆਹ ਸਮਾਨ ਨਿਕਲਿਆ ਵਿੱਚੋਂ। ਤੇ ਹੁਣ ਮੇਰਾ ਵੱਡਾ ਭਰਾ ਤੇ ਮੇਰੇ ਡੈਡੀ ਗਏ ਆ ਆਪਣੇ ਪਿੰਡ ਸਮਾਨ ਦਾ ਪਤਾ ਕਰਨ, ਵੀ ਲੈਣ ਗਏ ਆ ਸਮਾਨ ਜਿਹੜਾ ਆਪਾਂ ਨੂੰ ਚਾਹੀਦਾ ਹੁਣ ਵਿੱਚ ਪਾਉਣ ਵਾਸਤੇ। ਤੇ ਥੋੜ੍ਹਾ ਟਾਈਮ ਹੀ ਆ ਟੋਕਾ ਵੀ, ਫਿਰ ਆਪਾਂ ਟੋਕਾ ਵੀ ਬਦਲ ਦਾਂਗੇ, ਕਿਉਂਕਿ ਇਹਨੂੰ ਜੰਗਾਲ ਜੰਗੂਲ ਇੱਥੋਂ ਜੰਗਾਲ ਬਹੁਤ ਜੰਗਾਲ ਪੈ ਗਈ ਤੇ ਗਲ ਚੱਲਿਆ ਟੋਕਾ। ਤੇ ਮਿੱਤਰੋ, ਆਹ ਸਿਸਟਮ ਜਿਹਾ ਹੀ ਬਹੁਤ ਭਾਰਾ ਗਾ, ਇਹ ਜੁਗਾੜ ਸਿਸਟਮ ਬਹੁਤ ਭਾਰਾ। ਇਹਦੇ ਵਿੱਚ ਸਮਾਨ ਪਤਾ ਨਹੀਂ ਕੀ ਕੁਛ ਫਿੱਟ ਕੀਤਾ ਵੀ, ਕਿੰਨਾ ਕੁ ਲੋਹਾ ਵਾਇਆ ਵੀ, ਇਹ ਬਹੁਤ ਜ਼ਿਆਦਾ ਭਾਰਾ ਆ ਚੀਜ਼ ਤਾਂ। ਤੇ ਇਸ ਦੇ ਵਿੱਚ ਇੱਕ ਇੱਥੇ ਇੱਥੇ ਹੁੰਦੀ ਹੈ ਇੱਕ ਚੀਜ਼ ਐ ਲੰਮੀ, ਉਹ ਚੀਜ਼ 'ਚ ਥੋੜ੍ਹਾ ਜਿਹਾ ਫਰਕ ਸੀਗੀ, ਚੱਲ ਸੀ ਉਹਦੇ ਵਿੱਚ, ਮਤਲਬ ਵੀ ਹਿਲਦੀ ਜੁਲਦੀ ਸੀਗੀ ਉਹ। ਉਹ ਚੀਜ਼ ਇੱਕ ਨਵੀਂ ਲਿਆਉਣੀ ਆ, ਇੱਕ ਇਹੋ ਜਿਹਾ ਬੈਰਿੰਗ ਲੈ ਕੇ ਆਉਣੇ ਆ ਦੋ ਨਵੇਂ, ਇੱਕ ਇੱਥੇ ਪਾਉਣਾ ਤੇ ਇੱਕ ਇਹਦੇ 'ਚ ਪਊਗਾ ਇੱਥੇ। ਤੇ ਫੇਰ ਆਪਣਾ ਹੋ ਸਕਦਾ ਟੋਕਾ ਸਹੀ ਚੱਲ ਜੇ। ਜੇ ਟੋਕਾ ਸਹੀ ਚੱਲ ਗਿਆ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਥੋੜ੍ਹੇ ਟਾਈਮ ਬਾਅਦ ਟੋਕਾ ਆਪਾਂ ਨਵਾਂ ਲਾ ਦਿਆਂਗੇ ਇੱਥੇ। ਤੇ ਆਹ ਪੱਤਰਾ ਜਿਹੜਾ ਆਪਣਾ ਉੱਤੇ ਲੱਗਿਆ ਹੁੰਦਾ ਸੀ, ਆਹ ਵੀ ਲਾਹ ਲਿਆ ਆਪਾਂ, ਆਹ ਪੱਤਰਾ ਵੀ ਲਾਹ ਲਿਆ ਸੀਗਾ। ਤੇ ਇਹਨੂੰ ਵੀ ਆਪਾਂ ਹੁਣ ਹੋ ਸਕਦਾ ਵੀ ਆਹ ਨਟ ਖੋਲ੍ਹ ਕੇ ਇੱਥੋਂ ਵਾਲੇ ਤੇ ਇੱਥੇ ਸੱਲ ਮਾਰ ਕੇ ਲੱਗ ਗਏ ਇਹਨਾਂ ਨੂੰ ਤਾਂ ਚੱਕ ਕੇ ਆ ਪੱਤਰੇ ਨੂੰ, ਕਿਉਂਕਿ ਆਪਣੇ ਜਿਹੜਾ ਆਹ ਪਾਸਾ ਨਾ, ਆਹ ਚੀਜ਼ ਟੁੱਟ ਗਈ। ਦੇਖੋ, ਇਹਨੂੰ ਵੀ ਜੰਗਾਲ ਪੈ ਗਈ ਇੱਥੇ, ਮੋਰਾ ਹੋ ਗਿਆ ਇੱਥੇ। ਤੇ ਡਰੈਲ ਡਰੁੱਲ ਲਿਆਂਦੀ ਸੀਗੀ ਇੱਥੇ ਇੱਕ ਚੀਜ਼ ਸੱਲ 'ਚ ਮੋਰਾ ਕੱਢਣ ਵਾਲਾ ਸੀ। ਆਹ ਵੇਖੋ, ਇੱਥੇ ਮੋਰਾ ਕੱਢਣਾ ਸੀਗਾ ਤੇ ਡਰੈਲ ਡਰੁੱਲ ਲਿਆਂਦੀ ਸੀ, ਪਰ ਡਰੈਲ ਨਾਲ ਕੰਮ ਨਹੀਂ ਬਣਿਆ। ਤੇ ਫਿਰ ਬਾਕੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਵਿਖਾਵਾਂਗੇ, ਕਿਉਂਕਿ ਹੁਣ ਤਾਂ ਬਹੁਤ ਜ਼ਿਆਦਾ ਰਾਤ ਹੋ ਗਈ।
ਤੇ ਮਿੱਤਰੋ, ਤੁਸੀਂ ਅੱਜ ਵਾਲੇ ਬਲੌਗ ਦੇ ਵਿੱਚ ਤਾਂ ਦੇਖ ਹੀ ਲਿਆ ਵੀ ਆਪਾਂ ਟੋਕੇ ਦਾ ਕੀ ਹਾਲ ਕਰਤਾ। ਟੋਕੇ ਦਾ ਤਾਂ ਇੰਜਰ ਪਿੰਜਰ ਹੀ ਖਿਲਾਰਤਾ, ਸਮਾਨ ਸਾਲਾ ਸਾਰਾ ਹੀ ਖੋਲਤਾ ਆਪਾਂ ਟੋਕੇ ਦਾ ਜਿੰਨਾ ਵੀ ਸੀਗਾ। ਤੇ ਜੇ ਅੱਜ ਦੀ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਜਿਨ੍ਹਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਪਲੀਜ਼ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਨ। ਧੰਨਵਾਦ।